ਜੋ ਕਿ ਇਹਦੇ ਬੋਨਟ ਤੇ ਮੈਂ ਬਹਿ ਗਿਆ, ਠੀਕ ਹੈ, ਹੱਥ 'ਚ ਆ ਗਿਆ। ਇਹ ਮੈਨੂੰ ਗੁਰੂ ਨਾਨਕ ਸਟੇਡੀਅਮ ਤੱਕ ਖਿੱਚ ਕੇ ਲੈ ਕੇ ਆਇਆ। ਬਾਅਦ ਮੇਰਾ ਡਰਾਈਵਰ ਉਤਰ ਕੇ ਗਿਆ, ਉਹਨਾਂ ਨਾਲ ਆਰਗੂ ਕਰਨ ਲੱਗ ਗਿਆ। ਮੈਂ ਕਿਹਾ ਮੈਂ ਚੱਲ ਛੱਡ। ਇਹ ਆਇਆ ਤੀਸਰਾ, ਇਹਨੇ ਮੇਰੇ ਵੱਟ ਕੇ ਪਹਿਲਾਂ ਚਪੇੜ ਮਾਰੀ ਬੈਕ ਤੇ। ਤੂੰ ਕੌਣ ਆ ਵੀ ਹੈ? ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਆ। ਕਹਿੰਦਾ ਤੂੰ ਐਵੇਂ ਉਹਨਾਂ ਨਾਲ ਆਰਗੂ। ਮੈਂ ਕਿਹਾ ਮੈਂ ਤਾਂ ਛਡਾਨਾ ਪਿਆ। ਪਿੰਕ ਸ਼ਰਟ ਵਾਲਾ ਕਹਿੰਦਾ ਮੈਂ ਆਈਆਰਐਸ ਆਫੀਸਰ ਹਾਂ, ਜਿਹਦੀ ਮੇਰੇ ਕੋਲ ਵੀਡੀਓ ਵੀ ਹੈ, ਜਿਹੜਾ ਕਿ ਉਹ ਕਾਰ ਚੋਂ ਨਿਕਲ ਕੇ ਭੱਜ ਚੁੱਕਾ ਹੈ। ਕਿ ਇਹਨਾਂ ਦੇ ਅੱਗੇ ਹੋਰ ਪਿੰਕ ਸ਼ਰਟ ਦੇ ਸੀਗਾ, ਉਹਨੇ ਮੇਰੀ ਬਾਹਾਂ ਪਿੱਛੋਂ ਮਚੋੜੀਆਂ, ਜਿਹੜੇ ਕਿ ਕੈਮਰੇ 'ਚ ਆਊਗਾ, ਠੀਕ ਹੈ। ਜਿਹੜਾ ਦਾ ਪਿੰਕ ਸ਼ਰਟ ਆ, ਉਹ ਕਹਿੰਦਾ ਯਾਰ ਮੈਂ ਆਈਆਰਐਸ ਹਾਂ, ਕਹਿੰਦਾ ਤੂੰ ਮੇਰਾ ਕੀ ਕਰ ਲੇਗਾ?
ਜੇ ਅਗਰ ਬੰਦੇ ਨਹੀਂ ਰੋਕਦੇ ਫਿਰ ਕੀ ਹੋ ਸਕਦਾ?
ਤੇ ਜਾਨ ਤੋਂ ਗਿਆ ਸੀਗਾ, ਬਸ ਹੱਥ ਧੋਤਾ ਸੀਗਾ ਜਾਨ ਤੋਂ ਅੱਜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦਾ Ludhiana ਦੇ ਅੱਠ ਨੰਬਰ ਡਿਵੀਜ਼ਨ ਦੇ ਬਾਹਰ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਇੱਕ ਨੌਜਵਾਨ ਵਿਅਕਤੀ ਰਾਹ ਦੇ ਵਿੱਚ ਜਾਣ- ਜਾ ਰਿਹਾ ਹੁੰਦਾ ਹੈ ਤੇ ਪਿੱਛੋਂ ਦੀ ਆਟੋ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਤੋਂ ਬਾਅਦ ਇੱਕ ਤੀਜਾ ਵਿਅਕਤੀ ਆਂਦਾ ਹੈ ਤਾਂ ਉਸ ਤੋਂ ਬਾਅਦ ਮੌਕੇ ਤੇ ਉਹਨੂੰ ਵੱਟ ਕੇ ਚਪੇੜ ਮਾਰ ਦਿੰਦਾ ਹੈ। ਚਪੇੜ ਮਾਰਨ ਤੋਂ ਬਾਅਦ ਗਰਮਾ ਗਰਮੀ ਹੁੰਦੀ ਹੈ। ਸਾਰੀ ਗੱਲਬਾਤ ਹੋਇਆ ਕੀ ਸੀ ਐਗਜ਼ੈਕਟ?
ਐਗਜ਼ੈਕਟ ਪਿੱਛੋਂ ਆਟੋ ਨੇ ਗੱਡੀ ਮਾਰੀ ਜੀ, ਠੀਕ ਹੈ।
ਤੁਹਾਡੀ ਗੱਡੀ ਦੇ ਵਿੱਚ?
ਮੇਰੀ ਕੀਆ ਗੱਡੀ ਸੀਗੀ, ਉਹਦੇ ਪਿੱਛੇ ਗੱਡੀ ਮਾਰੀ, ਠੀਕ ਹੈ। ਵੱਜਣ ਤੋਂ ਬਾਅਦ ਮੇਰਾ ਡਰਾਈਵਰ ਉਤਰ ਕੇ ਗਿਆ, ਉਹਨਾਂ ਨਾਲ ਆਰਗੂ ਕਰਨ ਲੱਗ ਗਿਆ। ਮੈਂ ਕਿਹਾ ਮੈਂ ਚੱਲ ਛੱਡ। ਇਹ ਆਇਆ ਤੀਸਰਾ, ਇਹਨੇ ਮੇਰੇ ਵੱਟ ਕੇ ਪਹਿਲਾਂ ਚਪੇੜ ਮਾਰੀ ਬੈਕ ਤੇ, ਠੀਕ ਹੈ। ਮੈਂ ਕਿਹਾ ਤੂੰ ਕੌਣ ਆ ਵੀ ਹੈ? ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਆ। ਕਹਿੰਦਾ ਤੂੰ ਐਵੇਂ ਉਹਨਾਂ ਨਾਲ ਆਰਗੂ। ਮੈਂ ਕਿਹਾ ਮੈਂ ਤਾਂ ਛਡਾਨਾ ਪਿਆ, ਠੀਕ ਹੈ। ਮੈਂ ਕਿਹਾ ਤੂੰ ਕੀ ਲੈਣਾ ਦੇਣਾ? ਕਹਿੰਦਾ ਤੈਨੂੰ ਖੜ ਮੈਂ ਦੱਸਦਾ। ਫਟ ਫਟ ਮੇਰੇ ਮਾਰਨ ਲੱਗ ਗਿਆ, ਠੀਕ ਹੈ। ਜਦੋਂ ਅ, ਮਾਰ ਕੇ ਗੱਡੀ 'ਚ ਬਹਿ ਕੇ ਭੱਜਣ ਲੱਗਿਆ, ਠੀਕ ਹੈ, ਇਹਦਾ ਸ- ਜਿਹੜਾ ਸਰ ਸੀਗਾ ਉਹ ਆਇਆ, ਕਹਿੰਦਾ ਤੂੰ ਫਟਾਫਟ ਆ ਛੱਡ।
ਡਰਾਈਵਰ ਨੇ ਕੀਤਾ ਇਹ?
ਹਾਂ, ਡਰਾਈਵਰ ਨੇ। ਨਾਲ ਹੀ ਇਹਨਾਂ ਦੇ ਅੱਗੇ ਹੋਰ ਪਿੰਕ ਸ਼ਰਟ ਦੇ ਸੀਗਾ, ਉਹਨੇ ਮੇਰੀ ਬਾਹਾਂ ਪਿੱਛੋਂ ਮਚੋੜੀਆਂ, ਜਿਹੜੇ ਕਿ ਕੈਮਰੇ 'ਚ ਆਊਗਾ, ਠੀਕ ਹੈ। ਮੈਂ ਇਹਦੀ ਗੱਡੀ ਦੇ ਅੱਗੇ ਆ ਕੇ ਖੜਾ ਹੋਇਆ, ਇਹਨੇ ਗੱਡੀ ਸਟਾਰਟ ਕੀਤੀ, ਭਜਾ ਲਈ, ਜੋ ਕਿ ਇਹਦੇ ਬੋਨਟ ਤੇ ਮੈਂ ਬਹਿ ਗਿਆ, ਠੀਕ ਹੈ, ਹੱਥ 'ਚ ਆ ਗਿਆ। ਇਹ ਮੈਨੂੰ ਗੁਰੂ ਨਾਨਕ ਸਟੇਡੀਅਮ ਤੱਕ ਖਿੱਚ ਕੇ ਲੈ ਕੇ ਆਇਆ।
ਇਹ ਕਿ- ਕਿਹਦੀ ਸ਼ੈ ਤੇ ਕਿਹੜੀ ਪਾਵਰ ਦੀ ਤੋਂ?
ਇਹ ਕਹਿੰਦਾ ਜੀ ਮੇਰੇ ਤੇ ਕਈ ਦੋ ਮੁਕੱਦਮੇ ਪਹਿਲਾਂ ਵੀ ਦਰਜ ਹੈ। I R ਡਰਾਈਵਰ ਕਹਿੰਦਾ, ਠੀਕ ਹੈ।
driver ਕਹਿੰਦਾ?
ਜਿਹੜਾ ਦਾ ਪਿੰਕ ਸ਼ਰਟ ਆ, ਉਹ ਕਹਿੰਦਾ ਯਾਰ ਮੈਂ ਆਈਆਰਐਸ ਹਾਂ, ਕਹਿੰਦਾ ਤੂੰ ਮੇਰਾ ਕੀ ਕਰ ਲੇਗਾ?
ਅੱਛਾ।
ਠੀਕ ਹੈ। ਕਹਿੰਦਾ ਮੇਰੀ ਸਰਕਾਰੀ ਗੱਡੀ ਹੈ, ਸਰਕਾਰੀਆਂ ਦੀ ਗੱਡੀਆਂ ਨੂੰ ਕੋਈ ਹੱਥ ਲਾ ਸਕਦਾ ਹੈ? ਕਹਿੰਦਾ ਲੈ ਪ- ਪਰਚਾ ਤੂੰ ਦਰਜ ਕਰਕੇ ਹੀ ਦਿਖਾ ਦੇ ਅੱਜ ਫਿਰ।
ਤੇ ਹੁਣ ਕੀ ਮੰਗ ਕਰ ਰਹੇ ਹੋ?
ਆਪਾਂ ਇੱਥੇ ਕਾਰਵਾਈ, ਜੋ ਵੀ ਇਹਦੀ ਲੀਗਲੀ ਕਾਰਵਾਈ ਹੈ, ਉਹ ਬਣਦੀ ਕੀਤੀ ਜਾਵੇ।
ਇਹ ਉਹੀ ਗੱਡੀ ਹੈ?
ਉਹੀ ਗੱਡੀ ਹੈ ਜੀ, ਆ ਦੇਖੋ ਨਾ ਇਹਦੇ ਸਰਕਾਰੀ ਪਲੇਟ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਉਹੀ ਗੱਡੀ ਇਹਨਾਂ ਦੇ ਦੱਸੇ ਮੁਤਾਬਿਕ। ਨਾ ਇਹ ਤੇ ਔਨ ਡਿਊਟੀ ਜ਼ਰੂਰ ਲਿਖਿਆ ਹੋਇਆ ਹੈ, ਹਾਈ ਸਿਕਿਉਰਿਟੀ ਨੰਬਰ ਪਲੇਟ ਵੀ ਹੈ ਨਹੀਂ ਤੇ ਇੱਕ ਬੋਰਡ ਵੀ ਲੱਗਾ ਹੋਇਆ ਵੈ।
ਪਲੇਟ ਵੀ ਲੱਗੀ।
ਦੇਖ ਸਕਦੇ ਹੋ, on duty Government of India board ਲੱਗਾ ਹੋਇਆ, ਨਾਲ ਹੀ ਲਿਖਿਆ ਹੋਇਆ ਵੈ ਸਹਾਇਕ ਮੰਡਲ ਅਭਿਯੰਤਾ।
ਆਈਆਰਐਸ ਆਫੀਸਰ ਹੈ ਕਹਿੰਦਾ ਮੈਂ।
ਸੋ ਇਹ ਕਹਿੰਦੇ ਮੈਂ ਆਈਆਰਐਸ ਆਫੀਸਰ ਹਾਂ।
ਹੈ, ਆਈਆਰਐਸ ਆਫੀਸਰ ਹੈ। ਜਿਹੜਾ ਪਿੰਕ ਸ਼ਰਟ ਵਾਲਾ ਕਹਿੰਦਾ ਮੈਂ ਆਈਆਰਐਸ ਆਫੀਸਰ ਹਾਂ, ਜਿਹਦੀ ਮੇਰੇ ਕੋਲ ਵੀਡੀਓ ਵੀ ਹੈ, ਜਿਹੜਾ ਕਿ ਉਹ ਕਾਰ ਚੋਂ ਨਿਕਲ ਕੇ ਭੱਜ ਚੁੱਕਾ ਹੈ।
ਇਹ ਵਾਕਿਆ ਹੁੰਦਾ ਕਿੱਥੇ ਹੈ?
ਆਪਣਾ ਜਿਹੜਾ government college, women government college ਹੈ, ਥੋੜਾ ਜਿਹਾ ਉਸ ਤੋਂ ਅੱਗੇ ਆ ਕੇ ਹੁੰਦਾ ਹੈ। ਉੱਥੋਂ ਲੈ ਕੇ ਮੈਨੂੰ ਗੁਰੂ ਨਾਨਕ ਅ, ਜਿਹੜਾ ਸਟੇਡੀਅਮ ਹੈ, ਉੱਥੇ ਤੱਕ ਲੈ ਕੇ ਆਂਦਾ ਕਾਰ 'ਚ।
ਰੋਂਗ ਸਾਈਡ?
ਨਾ, ਆਪਣਾ ਸਾਈਡ ਤੋਂ ਹੀ ਲੈ ਕੇ ਆਂਦਾ ਨਾ, ਲੈਫਟ। ਗੁਰੂ ਨਾਨਕ ਉਧਰੋਂ ਆ ਰਹੇ ਸੀਗੇ ਨਾ, ਅਸੀਂ ਘਰੋਂ ਆ ਰਹੇ ਹਾਂ ਰਾਜਗੜ੍ਹ ਤੋਂ।
ਓਕੇ।
ਹਾਂਜੀ।
ਤੇ ਫਿਰ ਮੌਕੇ ਤੇ ਹੁੰਦਾ ਕੀ ਹੈ ਜਦ ਰੋਕਿਆ ਕਿੱਦਾਂ? ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਬੋਨਟ ਦੇ ਉੱਤੇ ਤੁਸੀਂ ਬੈਠੇ ਹੋਏ ਸੀ।
ਮੈਂ ਜੀ ਇੱਥੇ ਖੜਾ ਸੀਗਾ, ਜਿੱਦਾਂ ਇਹਨੇ ਗੱਡੀ ਸਟਾਰਟ ਕੀਤੀ, ਇੱਥੇ ਖੜਾ ਸੀਗਾ ਲਾਈਟਾਂ ਤੇ, ਜਿੱਥੇ ਗੱਡੀ ਐਕਸੀਡੈਂਟ ਹੋਈ ਸੀਗੀ ਮੇਰੀ, ਉੱਥੇ ਮੈਂ ਇਹਦੇ ਅੱਗੇ ਆ ਕੇ ਖੜ ਗਿਆ। ਜਦੋਂ ਭਜਾਣ ਲੱਗਾ, ਇਹਨੇ ਗੱਡੀ ਸੈਲਫ ਮਾਰੀ, ਗੱਡੀ ਚਲਾ ਲਈ ਤੇ ਉਹ
ਫਿਰ ਬਚਾਅ ਕਿੱਦਾਂ ਹੋਇਆ? ਗੱਡੀ ਰੁਕਦੀ ਕਿੱਦਾਂ ਹੈ?
ਗੱਡੀ ਅੱਗੇ ਜੀ ਕਿਸੇ ਬੰਦੇ ਨੇ ਮੌਕੇ ਤੇ ਆ ਕੇ ਫੋਰਚੂਨਰ ਅੱਗੇ ਗੱਡੀਆਂ ਲਾਈਆਂ ਗੁਰੂ ਨਾਨਕ ਸਟੇਡੀਅਮ ਵੀ, ਉੱਥੇ ਤਾਂ ਇਹਨੇ ਗੱਡੀ ਰੋਕੀ, ਨਹੀਂ ਤੇ ਕਹਿੰਦਾ ਮੈਂ ਗੱਡੀ ਨਹੀਂ ਰੋਕਣੀ, ਕਹਿੰਦਾ ਮੈਂ ਮਾਰ ਦੇਣਾ।
ਮਾਰ ਦੇਣਾ ਸੀ।
ਹਾਂ, ਮਾਰ ਦੇਣਾ ਸੀਗਾ। ਦੇਖੋ, ਮੇਰੇ ਸਾਰੇ ਸ਼ੂਜ਼ ਫਟੇ, ਪੈਂਟ, ਠੀਕ ਹੈ, ਮੇਰੇ ਦੋ ਆਈਫੋਨ ਟੁੱਟ ਗਏ, ਠੀਕ ਹੈ, ਕਿ ਉਹ ਸੜਕ ਤੇ ਗਿਰ ਗਏ।
ਜਦ ਗੱਡੀ ਹੂੰ
ਜਦੋਂ ਹੱਥ ਬੰਦਾ ਪਕੜੂਗਾ, ਫੋਨ ਗਏ ਸੜਕ ਤੇ। ਲੋਕੀ ਮੈਨੂੰ ਫੋਨ ਫੜਾ ਕੇ ਗਏ ਆ ਕੇ।
ਤੇ ਜੇ ਅਗਰ ਬੰਦੇ ਨਹੀਂ ਰੋਕਦੇ ਫਿਰ ਕੀ ਹੋ ਸਕਦਾ?
ਤੇ ਜਾਨ ਤੋਂ ਗਿਆ ਸੀਗਾ, ਬਸ ਹੱਥ ਧੋਤਾ ਸੀਗਾ ਜਾਨ ਤੋਂ ਅੱਜ।
ਇਹ ਪਾਵਰ ਦੀ ਦੋਸ਼ ਹੈ।
ਪਾਵਰ ਦੇ ਦੋਸ਼ ਹੈ ਜੀ। ਉਹ ਕਹਿੰਦਾ ਜੀ ਪੰਜਾਬ ਸਰਕਾਰ ਸਾਡੀ ਹੈ।
ਇਹ ਹਾਲਾਤ ਹੈ ਕਿਸ ਤਰੀਕੇ ਇੱਕ ਵਿਅਕਤੀ ਨੂੰ ਇਸ ਗੱਡੀ ਦੇ ਬੋਨਟ ਦੇ ਉੱਤੇ ਬਿਠਾ ਕੇ ਦੋ ਕਿਲੋਮੀਟਰ ਤੱਕ ਜਿਹੜਾ ਹੈ ਇਹਨਾਂ ਦੇ ਦੱਸੇ ਮੁਤਾਬਿਕ ਘਸੀਟਿਆ ਜਾਂਦਾ ਹੈ। ਹੁਣ ਜਿਹੜੇ ਵਿਅਕਤੀ ਨੇ ਅੱਠ ਨੰਬਰ ਥਾਣੇ ਪਹੁੰਚੇ ਹੋਏ ਨੇ ਤੇ ਕਾਰਵਾਈ ਦੀ ਮੰਗ ਕਰ ਰਹੇ ਨੇ। ਇਸ ਮਾਮਲੇ ਸੰਬੰਧਿਤ ਜਿਹੜੇ ਆਈਓ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਜੀ ਸਰ, ਇੱਕ ਦੇਖਿਆ ਜਾਵੇ ਕੋਈ ਬਾਹਰ ਇੱਕ ਲੜਾਈ ਝਗੜਾ ਹੋਇਆ, ਗੱਡੀ ਉੱਤੇ ਬੁੰਟ 'ਤੇ ਬੰਦਾ ਬਿਠਾ ਕੇ ਲਿਆਇਆ, ਉਹ ਕੀ ਮਾਮਲਾ ਕੀ ਸਰ ਇਹ?
ਇੱਕ ਐਕਸੀਡੈਂਟ ਦਾ ਮਾਮਲਾ ਦੁਰਗਾ ਮਾਤਾ ਮੰਦਿਰ ਕੋਲ ਸਾਹਮਣੇ ਆਇਆ ਸੀਗਾ।
ਜੀ ਜੀ
ਉੱਥੇ ਮੌਕੇ 'ਤੇ ਜਾ ਕੇ ਪੜਤਾਲ ਕੀਤੀ ਹੈ। ਇੱਕ ਗਰਗ ਨੇ ਉਹਨਾਂ ਦੀ ਗੱਡੀ ਦੇ ਨਾਲ ਕੋਈ ਰਿਕਸ਼ਾ ਟੱਚ ਹੋਇਆ ਸੀ।
ਅੱਛਾ
ਉਦੋਂ ਬਾਅਦ ਉਹਨਾਂ ਦੀ ਬਹਿਸਬਾਜ਼ੀ ਹੋ ਗਈ। ਉਦੋਂ ਬਾਅਦ ਇੱਕ ਗੱਡੀ 'ਤੇ ਆਇਆ ਕੋਈ ਜਵਾਨ, ਉਹਦੇ ਨਾਲ ਬਹਿਸਬਾਜ਼ੀ ਹੋ ਗਈ, ਉਹਨੇ ਉਹਦੇ ਚਪੇੜ ਮਾਰਤੀ ਗਰਗ ਸਾਹਿਬ ਦੇ। ਗਰਗ ਸਾਹਿਬ ਉਦੋਂ ਬਾਅਦ ਉਹਨਾਂ ਦੇ ਗੱਡੀ 'ਤੇ ਬ- ਅੱਗੇ ਬੋਨਟ 'ਤੇ ਬਿਠਾ ਕੇ ਲੈ ਗਿਆ।
ਅੱਛਾ ਜੀ।
ਇਹਦੀ ਅਜੇ ਪੜਤਾਲ ਚੱਲ ਰਹੀ ਹੈ। ਜਿਹੜਾ ਮਦਈ ਹੈ ਅਰਜੁਨ, ਉਹ ਗਿਆ ਜਾਂ ਮੈਡੀਕਲ ਕਰਾਉਣ ਗਿਆ, ਬਾਕੀ ਪੜਤਾਲ ਕਰ ਚੱਲ ਰਹੀ।
ਇਹ ਸਰ ਗੱਡੀ ਗੱਡੀ ਸਰ ਸਰਕਾਰੀ ਗੱਡੀ ਸੀ, ਕਿਹੜੀ ਗੱਡੀ ਸੀ?
ਇਹ ਰੇਲਵੇ ਨਾਲ ਕੋਈ ਕੰਟੈਕਟ ਤੇ ਗੱਡੀ ਹੈ।
ਅੱਛਾ ਜੀ।
ਤੇ ਸਰ, ਉਹ ਕਹਿੰਦੇ ਸਾਨੂੰ ਬੋਨਟ 'ਤੇ ਬਿਠਾ ਕੇ ਜਾਣੀ ਕਿ ਲਿਆਇਆ, ਕਾਫੀ ਦੂਰ ਤੱਕ ਖਿੱਚ ਕੇ ਲਿਆਇਆ।
ਇਸ ਸੰਬੰਧੀ ਵੀਡੀਓ ਵਗੈਰਾ ਉੱਥੇ ਚੈੱਕ ਕਰ ਕੀਤੀ ਜਾਊਗੀ, ਜੋ ਵੀ ਪੜਤਾਲ ਸਾਹਮਣੇ ਮੈਂ ਆਈ ਕਾਰਵਾਈ ਕੀਤੀ।
ਦੋ ਬੰਦੇ ਸੀਗੇ ਇਕੱਲੇ, ਇੱਕ ਉਹਨਾਂ ਚੋਂ ਭੱਜ ਗਿਆ। ਬੁਲਾਇਆ ਜਾਊਗਾ ਦੂਜਾ ਬੰਦਾ?
ਹਾਂ ਹਾਂ ਦੂਜੇ ਬੰਦੇ ਤੋਂ ਸਾਹਮਣੇ ਲਿਆਂਦਾ ਜਾਊਗਾ।
ਪਤਾ ਪਿਆ।
ਠੀਕ।
ਠੀਕ।